ਦੀਵਾਲੀ ਤੇ ਸਭ ਤੋਂ ਵੱਡੇ ਡਿਸਕਾਊਂਟ ਦੇਤੇ ਬਾਈ ਸੱਤੇ ਉਰਿਆਂ ਨੇ, ਬਾਈ ਲਾਡੀ ਉਰਿਆਂ ਨੇ। ਕਹਿੰਦੇ ਜਿਹੜਾ ਵੀ ਸੱਜਣ ਟਰੈਕਟਰ ਖਰੀਦ ਕੇ ਲੈ ਕੇ ਜਾਊ ਨਾ, ਉਹਦੇ ਘਰ ਤੱਕ ਦਾ ਡੀਜ਼ਲ ਸਾਡਾ ਹੋਊ। ਵੱਡੀ ਗੱਲ ਹੋਰ ਵੀ ਹੈ, ਲਾਡੀ ਉਸਤਾਦ ਕਹਿੰਦਾ ਯਾਰ ਛੱਡ ਕੇ ਵੀ ਮੈਂ ਹੀ ਆਉਂਗਾ ਜਿਹੜਾ ਟਰੈਕਟਰ ਆ ਖਰੀਦੂ। ਉਸਤਾਦ ਸਹੀ ਗੱਲ ਆ, ਛੱਡ ਕੇ ਆਉਣਾ ਪਊ।
ਸਹੀ। ਛੱਡਿਆ ਬਾਈ, ਕੋਈ ਗੱਲ ਨਹੀਂ ਬਾਈ ਯਾਰ, ਛੱਡਿਆ ਮੈਂ ਬਾਈ।
ਹੋਰ ਵੀ ਵੱਡੀ ਗੱਲ ਹੈ, ਕੋਈ ਤੁਹਾਡੇ ਤੋਂ ਪਹੁੰਚ ਨਹੀਂ ਲੈਣੀ ਬਾਈ।
ਨਾ ਕੋਈ ਪਹੁੰਚ ਨਹੀਂ ਬਾਈ, ਫ੍ਰੀ ਫ੍ਰੀ ਸੇਵਾ।
ਤੁਹਾਨੂੰ ਨਾ ਜੇ ਤੁਸੀਂ ਆ ਜਾਓਗੇ, ਚਾਹੇ ਬੱਸ ਚੜ੍ਹ ਕੇ ਆ ਜਾਓ, ਬੱਸ ਦੀ ਮੁੜ ਜਿਓ, ਛੱਡ ਕੇ ਵੀ ਆਉਣ ਦਾ।
ਸਾਰੇ ਟਰੈਕਟਰ ਨੇ ਬਾਈ ਛੱਡ ਕੇ ਤਾਂ ਇਹੀ ਇੱਕ ਆ।
ਕੱਲਾ ਕੱਲਾ ਇਹ, ਹਾਂ ਕੱਲਾ ਅਰਜਨ ਹੀ ਛੱਡ ਕੇ ਆਉਣਾ ਇਹਨੇ, ਹਨਾ ਬਾਈ?
ਹੋਰ ਬਾਈ ਅਰਜਨ ਛੱਡਿਆ ਬਾਈ ਬਾਈ ਚਲਾ ਬਾਈ, ਬਹੁਤ ਸੋਹਣਾ ਬਾਈ ਟਰੈਕਟਰ ਨੂੰ ਚਲਾਉਣ ਨੂੰ ਕਾਰ ਵਰਗਾ ਟਰੈਕਟਰ ਆ ਬਾਈ।
ਮਾਡਲ ਦੱਸ, ਮਾਡਲ ਕਿੰਨਾ? ਅੱਛਾ ਜੀ, ਕਿੰਨੇ ਘੰਟੇ ਚੱਲੇ ਹੋਏ?
ਦੋ ਹਜ਼ਾਰ ਬਾਈ ਮਾਡਲ ਆ ਬਾਈ। ਘੰਟੇ ਇਹ ਚੱਲਿਆ ਹੋਇਆ ਹੋਊਗਾ, ਕਿੰਨਾ ਕੁ ਚੱਲਿਆ? ਉੱਨੀ ਸੌ ਘੰਟੇ ਓਰੀਜਨਲ ਚੱਲਿਆ ਹੋਇਆ ਬਾਈ।
ਉੱਨੀ ਸੌ ਘੰਟੇ ਚੱਲਿਆ। ਇਹ ਟਾਇਰ ਨਾਲ ਦੇ ਨੇ?
ਨਾਲ ਦੀ ਆ ਬਾਈ, ਪਿਛਲੇ ਪਾਏ ਹੋਏ ਇਹਨਾਂ ਨੇ ਬਾਈ, ਵੱਡੇ ਪਾਏ ਹੋਏ ਸਤਾਰਾਂ ਨੌ ਅਠਾਈ ਦੇ ਪਾਏ ਹੋਇਆ, ਊਂ ਇਹਦੇ ਸੋਲਾਂ ਦੇ ਆਉਂਦੇ ਆ, ਮੁਰਲੇ ਨਾਲ ਦੇ ਹੀ ਆ।
ਅੱਛਾ ਓਕੇ, ਹਾਂ ਨੰਬਰ ਪੰਜਾਬ ਫਸਟ ਪਾਰਟੀ ਹੈ।
ਨੰਬਰ ਪੰਜਾਬ ਬਾਈ, ਲੋਕਲ ਪਟਿਆਲਾ ਨੰਬਰ ਲੋਕਲ ਆ ਬਾਈ।
ਅੱਛਾ ਜੀ ਬਾਈ, ਲੋਨ ਕਿੰਨੇ ਦਾ ਹੋ ਜੂ ਇਹਦੇ ਉੱਪਰ, ਪਹਿਲਾਂ ਤਾਂ ਇਹ ਦੱਸੋ।
ਪੂਰਾ ਸੋਹਣਾ ਟਰੈਕਟਰ ਆ ਬਾਈ ਪੂਰਾ, ਜਿੰਨਾ ਕਹਿ ਦਾਂ ਤੇ ਮੈਨੂੰ ਲੱਗਦਾ ਹੋਣਾ ਚਾਹੀਦਾ ਬਾਈ ਸੱਤ ਸਾਢੇ ਸੱਤ ਦਾ ਲੋਨ ਤਾਂ ਆਰਾਮ ਨਾਲ ਹੋ ਜੂ ਬਾਈ।
ਸਾਢੇ ਸੱਤ ਲੱਖ ਦਾ, ਤੇ ਆਪਾਂ ਆਪਾਂ ਦਮ ਦਵਾਂਗੇ ਕਿੰਨੇ ਦਾ?
ਹਾਂ, ਇਹ ਨਹੀਂ ਪਤਾ ਅੱਠ ਦਾ ਹੀ ਹੋ ਜੇ ਬਾਈ।
ਸਾਢੇ ਸੱਤ ਲੱਖ ਦਾ ਲੋਨ ਹੋ ਜੂ,
ਦੇ ਦਾਂਗੇ ਆਪਾਂ, ਮੰਨ ਲਓ ਅੱਠ ਨੱਬੇ ਮੰਗਦੇ, ਅੱਠ ਸੱਤਰ ਦਾ ਦੇ ਦਾਂਗੇ ਬਾਈ।
ਸਾਢੇ ਅੱਠ ਲੱਖ ਦੀ ਦੇਣਗੇ।
ਤੂੰ ਮਰਾਏਂਗਾ ਸਾਨੂੰ ਯਾਰ।
ਸਾਢੇ ਰੁਪਈਆ ਲੱਖ ਲਿਆਓ ਯਾਰ, ਅਰਜਨ ਲਿਜਾਓ, ਠੀਕ ਹੈ?
ਲੱਖ ਤੋਂ ਹੀ ਮੈਨੂੰ ਲੱਗਾ ਘੱਟੇ ਸਰਜੂ ਬਾਈ, ਇਹ ਨਹੀਂ ਪਤਾ ਘੱਟੇ ਸਰਜੂ ਸ਼ਾਇਦ ਬਾਈ।
ਹੈਂ ਘੱਟ ਹੀ ਸਰਜੂ।
ਹਾਂ,
ਚੱਕੋ ਮਿੱਤਰੋ, ਆਜੋ ਕਰਾ ਫਟਾਫਟ। ਬਈ ਆ ਵੀ ਦੱਸ ਦੇ ਲੱਗਦੇ ਹੱਥ, ਇਹ ਕਿੰਨਾ ਕੁ ਚੱਲਿਆ ਹੋਊ, ਕਿੰਨੇ ਦਾ ਦੇਣਾ?
ਇਹ ਦੋ ਹਜ਼ਾਰ ਚੌਵੀ ਮਾਡਲ ਆ ਬਾਈ। ਇਹ ਪੰਜ ਸੌ ਘੰਟਾ ਬਾਈ, ਸੋਹਣਾ ਪੂਰਾ ਇਹ ਵੀ।
ਹਾਂ
ਇਹ ਆਪਾਂ ਦੇ ਦਾਂਗੇ ਪੱਚੀ ਕੁ ਦਾ, ਸੱਤ ਪੱਚੀ ਦਾ ਦੇ ਦਾਂਗੇ ਬਾਈ।
ਪੂਰੇ ਸੱਤ ਲੱਖ ਦਾ ਦਵਾ ਦਈਏ, ਆ ਜਾਓ ਪੂਰੇ ਸੱਤ ਲੱਖ ਦਾ।
ਚੱਲ ਦਵਾ ਦੇ ਬਾਈ, ਦਵਾ ਦੇ, ਦੀਵਾਲੀ ਤੱਕ ਦਵਾ ਦੇ।
ਹਾਂ ਦੀਵਾਲੀ ਆਫਰ ਹੀ ਹੈ। ਇੱਕ ਆਹ ਦੱਸ ਬਈ।
ਇਹ ਬਾਈ ਸੋਲਾਂ ਮਾਡਲ ਆ, ਸਾਰਾ ਟਾਇਰ ਟੂਰ ਸਾਰੇ ਨਾਲ ਦੇ ਆ ਬਾਈ ਟਰੈਕਟਰ ਦੇ।
ਹੂੰ ਇਹਦੇ ਆਹ ਚਾਰੇ ਟਾਇਰ।
ਹਾਂ ਜੀ, ਪੰਪ ਤੋਂ ਲੈ ਕੇ ਟਾਇਰਾਂ ਤੋਂ ਲੈ ਕੇ ਸਾਰਾ ਲਿਫਟ ਪੰਪ ਵੀ ਸਾਰਾ ਨਾਲ ਦਾ ਬਾਈ ਸਮਾਨ।
ਹੂੰ ਨੰਬਰ ਇਹਦਾ ਵੀ ਪੰਜਾਬੀ ਹੈ।
ਹਾਂ, ਨੰਬਰ ਪੰਜਾਬ ਇਹ ਵੀ ਲੋਕਲ ਹੀ, ਸਾਡੇ ਲੋਕਲ ਹੀ ਨੇ ਸਾਰੇ ਨੰਬਰ ਤਾਂ ਬਾਈ।
ਕੀ ਮੰਗਦੇ ਆਪਾਂ ਇਹਦਾ,
ਇਹ ਦੇ ਦਾਂਗੇ ਆਪਾਂ ਭੱਟੀ ਸਾਹਿਬ ਪੰਜ ਲੱਖ ਪੰਦਰਾਂ ਕੁ ਹਜ਼ਾਰ ਦਾ।
ਕੀ ਮੰਗਦੇ ਆ? ਪੰਜ ਲੱਖ ਦਾ ਪੂਰੇ ਦਾ ਇਹ ਬਣੂ ਹੈ। ਨਹੀਂ ਹੋਰ ਘਟਾ ਯਾਰ, ਨਹੀਂ ਘਟਾ ਦੇ, ਘਟਾ ਦੇ।
ਚੱਲ ਦੇ ਦੇ। ਨਹੀਂ ਹੋਰ ਨਹੀਂ, ਐ ਕਿਉਂ ਕਰਦਾ ਬਾਈ ਯਾਰ?
ਚਾਰ ਲੱਖ, ਚਾਰ ਲੱਖ ਨੱਬੇ ਕਰ ਦਈਏ, ਚਾਰ ਲੱਖ ਪਚਾਨਵੇਂ ਹਜ਼ਾਰ ਦਾ, ਚਾਰ ਲੱਖ ਪਚਾਨਵੇਂ ਹਜ਼ਾਰ ਦਾ।
ਉਹ ਨਹੀਂ ਯਾਰ, ਉਹ ਨਹੀਂ ਯਾਰ, ਉਹ ਨਹੀਂ ਬਾਈ, ਐ ਨਾ ਕਰਿਆ ਕਰ, ਤੂੰ ਮਰਜ਼ੀ ਹੈ ਤੇਰੀ ਯਾਰ। ਫਿਰ ਭੱਟੀ ਸਾਹਿਬ ਜ਼ਿਆਦਾ ਧੱਕਾ ਕਰਦਾ ਤੂੰ ਹੈਂ, ਸਾਊ ਬੰਦਿਆਂ ਦਾ ਇੰਨਾ ਫਾਇਦਾ ਨਾ ਉਠਾ।
ਓਕੇ ਆਜੋ ਮਿੱਤਰੋ ਫਟਾਫਟ, ਨੰਬਰ ਕੈਪਸ਼ਨ 'ਚ ਲਿਖਿਆ ਪਿਆ, ਆਜੋ ਯਾਰ ਫਟਾਫਟ।